ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਲੇਟੈਸਟ ਰਨਿੰਗ ਫੈਬਰਿਕ ਲੈ ਕੇ ਆਏ ਹਾਂ। ਇਹ ਵਾਲੇ ਜਿਹੜਾ ਤੁਹਾਨੂੰ ਫੈਬਰਿਕ ਮਿਲੇਗਾ, ਪਿਓਰ ਕਰੇਪ ਦੇ ਉੱਪਰ ਹੋਏਗਾ, ਪਿਓਰ ਚਨੌਨ ਦੁਪੱਟੇ ਦੇ ਨਾਲ ਹੋਏਗਾ, ਹੈਂਡ ਵਰਕ ਦਾ ਰਹਿਣ ਵਾਲਾ। ਪਿਓਰ ਚਨੌਨ ਦੇ ਉੱਪਰ ਤੁਹਾਨੂੰ ਫੈਬਰਿਕ ਮਿਲੇਗਾ। ਬਾਟਮ ਦਾ ਪਰ ਮੀਟਰ ਵੱਖਰਾ ਹੋਏਗਾ ਔਰ ਸ਼ਰਟ ਦਾ ਪਰ ਮੀਟਰ ਵੱਖਰਾ ਹੋਏਗਾ। ਇਹ ਵਾਲਾ ਜਿਹੜਾ ਹੋਏਗਾ ਤੁਹਾਨੂੰ ਕਰੇਪ ਦੇ ਉੱਪਰ ਮਿਲੇਗਾ ਔਰ ਇਹ ਵਾਲੇ ਜਿਹੜੇ ਹੋਣਗੇ ਤੁਹਾਨੂੰ ਇਹ ਵੀ ਕਰੇਪ ਦੇ ਉੱਪਰ ਜਿਹੜਾ ਸ਼ਰਟ ਦਾ ਫੈਬਰਿਕ ਹੋਏਗਾ ਤੇ ਨਾਲ ਤੁਹਾਨੂੰ ਪਲੇਨ ਕਰੇਪ ਦੀ ਬਾਟਮ ਮਿਲੇਗੀ। ਦੋਹਾਂ ਦਾ ਪਰ ਮੀਟਰ ਹੈਗਾ ਜਿਹੜਾ ਉਹ ਵੱਖਰਾ ਵੱਖਰਾ ਹੋਏਗਾ। ਪ੍ਰਾਈਸ ਸਭ ਦਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ। ਇਹ ਵਾਲੇ ਵੀ ਤੁਹਾਨੂੰ ਕਰੇਪ ਦਾ ਫੈਬਰਿਕ ਮਿਲੇਗਾ, ਫੁੱਲੀ ਐਮਬਰਾਇਡਰ ਰਹਿਣ ਵਾਲਾ। ਇਹ ਵਾਲਾ ਹੋਏਗਾ ਜਿਹੜਾ ਤੁਹਾਨੂੰ ਵੈਲਵਟ ਦਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ ਤੇ ਜਿਸ ਦਾ ਪ੍ਰਾਈਸ ਹੋਏਗਾ 700 ਰੁਪਏ ਪਰ ਮੀਟਰ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੋ। ਇਹ ਵਾਲਾ ਹੋਏਗਾ ਜਿਹੜਾ ਵੈਲਵਟ ਦਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਜਿਹੜੀ ਛੋਟੀ ਤਿੱਲੇ ਦੀ ਬੂਟੀ ਦਾ ਤੁਹਾਨੂੰ ਕੰਮ ਕੀਤਾ ਮਿਲੇਗਾ। ਇਸ ਲਈ ਇਸ ਦਾ ਪ੍ਰਾਈਸ ਹੈਗਾ 399 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲੇਗਾ। ਇਹ ਵਾਲਾ ਵੀ ਤੁਹਾਨੂੰ ਵੈਲਵਟ ਦਾ ਫੈਬਰਿਕ ਮਿਲੇਗਾ, ਜਿਸ ਦੇ ਉੱਪਰ ਤਿੱਲੇ ਦਾ ਕੰਮ ਕੀਤਾ ਗਿਆ, ਤਿੱਲਾ ਪਲੱਸ ਹੈਂਡ ਦਾ ਕੰਮ ਮਿਲੇਗਾ। ਇਹ ਵਾਲਾ ਹੋਏਗਾ ਜਿਹੜਾ ਫੈਬਰਿਕ ਤੁਹਾਨੂੰ ਵੈਲਵਟ ਦਾ ਆਲ ਓਵਰ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਵੈਲਵਟ ਦਾ ਡਿਜ਼ਾਈਨਰ। ਔਰ ਇਹ ਵਾਲਾ ਜਿਹੜਾ ਜਾਰਜਟ ਦਾ ਫੈਬਰਿਕ ਹੋਏਗਾ, ਸ਼ਰਟ ਦਾ ਤੁਹਾਨੂੰ ਪਰ ਮੀਟਰ ਵੱਖਰਾ ਮਿਲੇਗਾ ਔਰ ਬਾਟਮ ਦਾ ਵੱਖਰਾ ਮਿਲੇਗਾ। ਇਹ ਵਾਲਾ ਹੋਏਗਾ ਜਿਹੜਾ ਟਿਸ਼ੂ ਦਾ ਫੈਬਰਿਕ ਹੋਏਗਾ, ਫੁੱਲੀ ਐਮਬਰਾਇਡਰ ਰਹਿਣ ਵਾਲਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੋ। ਜੇਕਰ ਦੁਪੱਟਾ ਅਟੈਚ ਕਰਵਾਉਣਾ ਜਾਂ ਬਾਟਮ ਅਟੈਚ ਕਰਵਾਉਣੀ ਹੈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹ ਵਾਲਾ ਹੋਏਗਾ ਟਿਸ਼ੂ ਦਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ ਤੇ ਨਾਲ ਤੁਹਾਨੂੰ ਦੁਪੱਟੇ ਦਾ ਪਰ ਮੀਟਰ ਵੱਖਰਾ ਹੋਏਗਾ, ਜਾਂ ਪਰ ਪੀਸ ਮਿਲੇਗਾ ਜਾਂ ਫਿਰ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਇਹ ਵਾਲਾ ਹੋਏਗਾ ਜਿਹੜਾ ਔਰਗੈਂਜ਼ਾ ਦਾ ਸਟੱਫ ਰਹਿਣ ਵਾਲਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਹੌਟ ਸੇਲਿੰਗ ਜਿਹੜਾ ਆਰਟੀਕਲ ਰਹਿਣ ਵਾਲਾ ਇਹ ਆ। ਇਹ ਵਾਲੇ ਜਿਹੜੇ ਸੂਟ ਮਿਲਣਗੇ ਤੁਹਾਨੂੰ ਬਨਾਰਸੀ ਜਿਹੜੀ ਤੁਹਾਨੂੰ ਬਰੋਕੇਡ ਦੀ ਜਿਹੜੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ, ਪੂਰਾ ਸੂਟ ਮਿਲੇਗਾ ਤੁਹਾਨੂੰ। ਔਰ ਇਹ ਵਾਲਾ ਜਿਹੜਾ ਹੋਏਗਾ ਜਾਰਜਟ ਦੇ ਉੱਪਰ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦੇ ਉੱਪਰ ਵਰਕ ਕੀਤਾ ਗਿਆ ਹੈਗਾ। ਔਰ ਇਹ ਵਾਲੇ ਹੋਣਗੇ ਜਿਹੜੇ ਤੁਹਾਨੂੰ ਬਨਾਰਸੀ ਬਰੋਕੇਡ ਦੀ ਸ਼ਰਟ ਮਿਲੇਗੀ, ਨਾਲ ਪਲੇਨ ਕਰੇਪ ਦੀ ਬਾਟਮ ਹੋਏਗੀ। 1900 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਪੂਰਾ ਸੂਟ ਮਿਲੇਗਾ। ਜੇਕਰ ਦੁਪੱਟਾ ਅਟੈਚ ਕਰਵਾਉਣਾ ਹੈਗਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਸਟੱਫ ਹੋਏਗਾ ਚਨੌਨ ਦੇ ਉੱਪਰ ਰਹਿਣ ਵਾਲਾ ਹੈਗਾ ਆ ਔਰ ਦੁਪੱਟਾ ਵੀ ਤੁਹਾਨੂੰ ਨਾਲ ਚਨੌਨ ਦਾ ਮਿਲੇਗਾ, ਫੁੱਲੀ ਐਮਬਰਾਇਡਰ। ਇਹ ਵਾਲਾ ਹੋਏਗਾ ਟਿਸ਼ੂ ਦੇ ਉੱਪਰ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਜ਼ਿਆਦਾ ਸੋਹਣਾ ਇੰਗਲਿਸ਼ ਕਲਰ ਚਾਰਟ ਇਹਦਾ ਰਹਿਣ ਵਾਲਾ। ਇਹ ਵਾਲੇ ਬਨਾਰਸੀ ਤੁਹਾਨੂੰ ਫੈਬਰਿਕ ਮਿਲੇਗਾ ਔਰ ਨਾਲ ਤੁਹਾਨੂੰ ਬਨਾਰਸੀ ਹੀ ਦੁਪੱਟੇ ਮਿਲਣ ਵਾਲੇ ਆ। ਸਭ ਦਾ ਪ੍ਰਾਈਸ ਵੱਖਰਾ ਵੱਖਰਾ ਹੋਏਗਾ। ਵੈਲਵਟ ਦਾ ਡਿਜ਼ਾਈਨ।